ちょっと待 a て待って待って待って待って待って待て待って待って待って待って待って待って待って待って待何て待って待って待って待って待っっ何待って待って待って待って待って待ってて待って待っって待っ ਕਈ ਕੋਈ ਨਹੀਂ ਆਇਆ ਦੋ ਮਿੰਟ ਸਾਡਾ ਘਰੋਂ ਜੀਤ ਜਤ ਗਿਆ ਤੂੰ ਰੋਡ ਜਾਮ ਕਰ ਗਵਾਲਣੀ ਕਿਹਦੀ ਆ ਗਿਆ ਤੂੰ ਕਿੱਥੇ ਆ ਗਿਆ ਆ ਗਿਆ ਜਾ ਕੇ ਕਿੱਥੇ ਜੀ ਤੂੰ ਕਿਹਦੇ ਲੱਛਣ ਦੇ ਲਾ ਕੇ ਇੱਥੇ ਕਿੱਥੇ ਗਿਆ ਕੜੀ ਗਏ ਕੜੇ ਆ ਜਪਿੰਦਾ ਕੋਈ ਕੜੇ ਫਰੇ ਘਰ ਚ ਜਪਿੰਦਾ ਵਾ ਨੂੰ ਕੋਈ ਸਮਝ ਨਹੀਂ ਲੱਗਦੀ ਭਾਈ ਜੇ ਤੁਹਾਡੀ ਕੋਈ ਹੋਰ ਜਿਹੜੀ ਤੁਹਾਡੀ ਭਲੇਗੀ ਨਹੀਂ ਕੋਈ ਕਹਿੰਦੀ ਤੁਹਾਡੇ ਨੂੰ ਇਹ ਕੋਈ ਕਾਰਵਾਈ ਕਰੋ ਜੀ ਲਿਖੋ ਪੱਛਾ ਦੇਖੋ ਇਹ ਤੇ ਵੇ ਸਰ ਪੁੱਛੋ ਤੇ ਪੱਟ ਗਿਆ ਨਾ ਪੁੱਛੀ ਨਾ ਨਹੀਂ ਲਿਖੋ ਬਿਆਨ ਆਓ ਬਿਆਨ ਦੇਖੋ ਬਿਆਨ ਨਹੀਂ ਲਗਵਾ ਰਹੇ ਕਰੋ ਇੱਕ ਵਾਰ ਦੇਖੋ ਇਹੋ ਕਰਾ ਦੇ ਇਹਨੂੰ ਸਬਿਆਨ ਦੇ ਆਪ ਲਓ ਬਿਆਨ ਦਿਖਾ ਲਓ ਬਿਆਨ ਦਿਖਾ ਲਓ ਕੋਈ ਗੱਲ ਨਹੀਂ ਆ ਵੀ ਸਾਰੇ ਖਲੋ ਦੇ ਤਾਂ ਦੇਖੋ ਦੇਖੋ ਮੋਂ ਨਾ ਮੱਕੇ ਨਹੀਂ ਦਿੱਤਾ ਜੀ ਉਸ ਤੇ ਪੁਲਸ ਵਾਲੇ ਆਏ ਪੁਲਸ ਵਾਲੇ ਆਏ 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 ਹੀ ਤੇ ਹੁਣ ਮੌਕਾ ਵੇਖਣਗੇ ਤੇ ਕੋਈ ਹਲੇ ਕਾਰਵਾਈ ਅਜੇ ਨਹੀਂ ਪੁਲਸ ਵਾਲੇ ਵੀ ਉਹੀ ਆ ਜਿਹੜੇ ਆ ਫਿਰ ਨਾ બીજી ਪੁਲਿਸ ਕੋਈ ਨਹੀਂ ਆਈ ਕੋਈ ਨਹੀਂ ਆ ਅਜੇ ਕਾਰਵਾਈ ਨਹੀਂ ਜੇ ਕੋਈ ਡੇਢ ਘੰਟਾ ਹੋ ਗਿਆ ਜੇ ਡੇਢ ਘੰਟਾ ਤੇ ਡੇਢ ਘੰਟਾ ਹੋ ਗਿਆ ਜੇ ਘੰਟਾ ਡੇਢ ਘੰਟਾ ਹੋ ਗਿਆ ਜੇ ਇਦਾਂ ਜਿਹਾ ਛੜਕਦੇ ਤੇ ਰੋਲ ਤੇ ਅੱਗ ਘੰਟਾ ਭਾਜੀ ਹੋ ਗਿਆ ਜੇ ਮੇਰੇ ਪਿੰਡ ਪੁੰਗਿਆ ਸੀ ਪੈਦਾ ਤੇਰੇ ਘਾਂਡੀ ਜਿਹੜੇ ਨੇ ਇਹ ਐਕਸੀਡੈਂਟ ਹੋਵੇ ਤੇ ਦਾ ਡੈਥ ਹੋ ਗਈ ਜੇ 1 ਘੰਟਾ ਹੋ ਗਿਆ ਪੁਲਿਸ ਕਾਰਵਾਈ ਨੂੰ ਰਹਿਆ ਕਰਨਾ ਇਹਨਾਂ ਕੋਈ ਪੁਲਿਸ ਕਾਰਵਾਈ ਨਹੀਂ ਕੋਈ ਅਜੇ ਤੱਕ ਐਂਬੂਲੈਂਸ ਨਹੀਂ ਕੋਈ ਸੁਣਾਈ ਨਹੀਂ ਹੈਗੇ ਮਹਾਜਨ ਹਸਪਤਾਲ ਦੇ ਵਿੱਚ ਰਹੇ ਅਕਲਦਾ ਹੁਣ ਆ ਗੱਲ ਬਾਤ ਆ ਆਹ ਕੁੜੀ ਨਾਲ ਹੀ ਨੂੰ ਮੌਕੇ ਦਾ ਸਾਰਾ ਪਤਾ ਹੈਗਾ ਵਿਚਾਰੀਂ ਤਾਂ ਕਿਹਨੇ ਪਾਣੀ ਦਾ ਟੋਟਾ ਤੇ ਇਹਦਾ ਵਿਚਾਰੇ ਦਾ ਘਰ ਦਾ ਜਿਹੜਾ ਨਾ ਬਿਲਕੁਲ ਦੀਵਾ ਬੁਝਣ ਵਾਲੀ ਗੱਲ ਹੋ ਗਈ ਜੇ ਇੱਕ ਲੱਤਾਂ ਟਵਾਰੀ ਜਿਹੜਾ ਭਰਾ ਉਹ ਘਰ ਬੈਠਾ ਜੇ ਤੇ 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 ਜਾਰੀ ਨੇਤੀ ਜਵਾਈ ਆਧੀ ਤੇ ਆ ਜਵਾਈ ਨੂੰ ਪੁੱਤ ਬਣਾਇਆ ਇਹਨੂੰ ਇਹਨਾਂ ਦੇ ਸਿਰ ਤੇ ਕਰ ਦਿਓ ਦੀਵਾ ਪੋਜ ਗਿਆ ਇਹ ਕਰਤਾ ਤੇ ਗੱਡੀ ਨੰਬਰ ਆ ਵੀਰ ਨੂੰ ਹੁਣੇ ਲਿਖਾ ਕੇ ਕਿਹਾ ਜੀ ਕਿਹੜਾ ਆਸ਼ਕ ਆ ਜੀ ਆਸ਼ਾ ਪਾਉ ਦੱਸੋ ਗੱਡੀ ਨੰਬਰ ਭਾਜੀ ਆਪ ਦੱਸੋ ਆ ਗੱਡੀ ਨੰਬਰ ਦੱਸੋ ਜੀ ਠੀਕ ਕਰੀਆ ਗੱਡੀ ਨੰਬਰ HR 140 ਕਿਹੜੀ ਗੱਡੀ ਆ ਗੱਡੀ ਦਾ ਨੀ ਇਹ ਤਾਂ ਪਹਿਲਾਂ ਨੰਬਰ ਆ ਗਿਆ ਗੱਡੀ ਦੇ ਆਪੇ ਆਈ ਨੀ ਹਰਿਆਣਾ ਨੰਬਰ ਗੱਡੀ ਦੀ ਤੇ ਫਿਰ ਬੋਲੇ ਕਿਹੜਾ ਨੰਬਰ ਹੈ 74 142 ਠੀਕ ਹੈ 42 142 ਭਾਈ 2-3 ਘੰਟੇ ਹੋ ਗਏ ਜਾਨੂੰ ਬੈਠਾ ਨੇ ਤੇ ਮੈਂ ਉਪਰੋਂ ਚੱਲ ਕੇ ਵੀ ਆਇਆ ਤਾਂ ਕੋਈ ਸੁਣਵਾਈ ਨਹੀਂ ਹੋਣੀ ਕੋਸਲੇ ਸੀ ਆਏ ਨੇ ਚਲੇ ਗਏ ਨੇ ਕੋ ਕਦੀ ਕਹਿੰਦੇ ਨੇ ਕਣੀਆਂ ਨਾਲ ਪੈਂਦਾ ਆ ਤੇ ਕਦੀ ਕਹਿੰਦੇ ਫਰਗੜੇ ਇੰਜ ਪੈਂਦਾ ਵਾ ਸਾਨੂੰ ਕੋਈ ਸਮਝ ਨਹੀਂ ਲੱਗਦੀ ਕੀ ਕਰਦੇ ਆ ਕੀ ਲੱਗਦੇ ਤੁਹਾਡੇ ਮੈਿਕ ਰੁਹੀ ਆ ਇਹ ਦਾ ਘਰ ਵਾਲਾ ਉਹਨਾਂ ਦੇ ਹੈ ਕੋਈ ਨਹੀਂਗਾ ਇਹ ਤਾਂ ਆਜਮਪੁਰੇ ਰਹਿੰਦੇ ਨੇ ਇਹਦਾ ਭਰਾ ਉਹ ਵੀ ਲਕੋ ਉਧਾ ਹੀ ਆ ਹੁਣ ਚੱਕਾ ਤਾਂ ਜਾਮ ਕੀਤਾ ਚੱਕਾ ਇਹ ਕਰਕੇ ਜਾਮ ਕੀਤਾ ਇਹਦ ਤੱਕ ਕਿਸੇ ਦੀ ਕੋਈ ਸੁਣਾਈ ਨਹੀਂ ਹੋਈ 1 ਘੰਟਾ ਡੇਢ ਘੰਟਾ ਹੋ ਗਿਆ ਹੁਣ ਸਾਈਪ ਪੁਲਸੀ ਚੁੱਪ ਕਰਕੇ ਮੁਰਦੀ ਜਾਂਦੀ ਹੈ ਚੱਕਾ ਇਹ ਕਰਕੇ ਜਾਮ ਕੀਤਾ ਗਿਆ ਕੋਈ ਨਾ ਕੋਈ ਕਾਰਵਾਈ ਤਾਂ ਸੁਣਾਈ ਹੋਣੀ ਚਾਹੀਦੀ ਹੈ ਨਾ ਹੋ ਨਹੀਂ ਚਾਹੀਏ ਕਰ ਚੂੜੀਆਂ ਮੋਹਜਨਾ ਹਸਪੀਟਲ ਤੇ ਲਾਗੇ ਖਲੋਤੇ ਆ ਆਜਮਪੁਰ ਤੋਂ ਜੇ ਸਾਡੇ ਭਰਾਵਾ ਨਾਲ ਇਹਨਾਂ ਦੀ ਵਾਈਫਸ ਵਾਲਿਆਂ ਦੀ ਜਿਹੜੀ ਨੂੰਹ ਹੀ ਨਾਲੋਂ ਜਾ ਰਹੇ ਆ ਵੇਖੋ ਖਲੋਤੀ ਲਾਗੇ ਇਹਦੇ ਕੋਲ ਹੀ ਇੱਥੇ ਆ ਬੱਸ ਮੰਡੀ ਦੇ ਕੋਲ ਹੀ ਕੋਈ ਅਣਜਾਣ ਗੱਡੀ ਆ ਜਿਹੜਾ ਕਿ ਇਹਨਾਂ ਨੂੰ ਫੇਟ ਮਾਰ ਕੇ ਸੁੱਟ ਗਿਆ ਤੇ ਇਹਨਾਂ ਦੀ ਮਦਰ ਦੀ ਜਿਹੜੀ ਮਾਫੇ ਤੋਂ ਮੌਤ ਹੋ ਗਈ ਜੀ ਗੱਡੀ ਨਾਲ ਜਿੱਤੋ ਦੀ ਓਕੇ ਤੇ ਮੌਤ ਹੋ ਗਈ ਆ ਤੇ ਇਹ ਦੱਸ ਰਹੇ ਆ ਵੀ ਲਾਗੇ ਵੇ ਪ੍ਰਸ਼ਾਸਨ ਵੀ ਆਇਆ ਪਰ ਉਹ ਇੱਕ ਵਾਰੀ ਇੱਥੋਂ ਚਲਾ ਗਿਆ ਵਾ ਹੁਣ ਉਹਨਾਂ ਨੇ ਆਪਣਾ ਰੋਡ ਜਿਹੜਾ ਬੰਦ ਕਰਤਾ ਡੈਡ ਬੋਡੀ ਇੱਥੇ ਰੱਖੀ ਆ ਕਿ ਬਣਦੀ ਕਾਰਵਾਈ ਪ੍ਰਸ਼ਾਸਨ ਕਰੇ ਇਹਨਾਂ ਨੂੰ ਭਰੋਸਾ ਦਿਵਾਵੇ ਤਾਂ ਜੋ ਇਹ ਰੋਡ ਜਿਹੜਾ ਜੀ ਟਾਈਮ ਨਾਲ ਭਰੋਸਾ ਦਾ ਪਾੜ ਲਗਾਈ ਮਟਾਰ ਰੋਡ ਤੇ ਸਿੰਗ ਹੋਇਆ ਉਥੇ ਮੌਕੇ ਤੇ ਪਹੁੰਚੇ ਆ ਤੇ ਮੌਕੇ ਦਾ ਆ ਕੇ ਵੇਖਿਆ ਤੇ ਜਾਨੀ ਦਰਦ ਹੋ ਗਈ ਆ ਜਿਹੜੀ ਬਣਦੀ ਕਾਰਵਾਈ ਆ ਉਹ ਲੱਗੇ ਕਾਰਵਾਈ ਇਹ ਕਰ ਦਿੱਤੀ ਜਾਂਦੀ ਆ ਬਾਟਿੰਗ ਜੀ ਜੀ